ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦੇ ਸਮੇਂ ਤੋਂ ਪਹਿਲਾਂ ਧਰਮ ਦਾ ਕੀ ਹਾਲ ਸੀ ਵੀ ਲੋਕਾਂ ਦੇ ਵਿੱਚ ਧਰਮ ਰਹਿ ਹੀ ਨਹੀਂ ਸੀ ਗਿਆ। ਗੁਰੂ ਨਾਨਕ ਦੇਵ ਜੀ ਨੇ ਬਾਣੀ ਦੇ ਵਿੱਚ ਜ਼ਿਕਰ ਕੀਤਾ ਏ ਕਿ ਧਰਮ ਤੇ ਮੰਨ ਲਓ ਕਿ ਖੰਭ ਲਾ ਕੇ ਉੱਡ ਗਿਆ ਸੀਗਾ, ਕਿ ਧਰਮ ਦਾ ਕੀ ਹਾਲ ਹੋ ਗਿਆ ਸੀ, ਕਿਉਂਕਿ ਇੱਕ ਧਰਮ ਨਾ ਲੰਗੜਾ ਹੋ ਗਿਆ ਸੀ, ਧਰਮ ਲੰਗੜਾ ਹੋ ਗਿਆ ਸੀ, ਖੂਨ ਨਾਲ ਲੱਥ-ਪੱਥ ਹੋ ਗਿਆ ਸੀ ਤੇ ਐਨ ਰਸਾਤਲ ਟੋਆ ਜਿਹੜਾ ਹੈਗਾ ਨਾ ਪਤਾਲ ਦੇ ਵਿੱਚ ਧੱਸ ਗਿਆ ਸੀ। ਧਰਮ ਨਾਂ ਦੀ ਕੋਈ ਕਿਤੇ ਗੱਲ ਨਹੀਂ ਸੀ ਰਹੀ ਤੇ ਕੋਈ ਧਰਮ ਦੀ ਗੱਲ ਕਰਦਾ ਹੀ ਨਹੀਂ ਸੀ। ਧਰਮ ਦੇ ਇਹ ਮੰਨ ਲਓ ਵੀ ਧਾਰਮਿਕ ਤੇ ਸਮਾਜ ਦੇ ਜਿਹੜੇ ਤਿੰਨ ਨੇਤਾ ਬਣੇ ਹੋਏ ਸਨ ਇਹ, ਤੇ ਇਹਨਾਂ ਦੀ ਹਾਲਤ ਬਾਰੇ ਵੀ ਗੁਰੂ ਨਾਨਕ ਸਾਹਿਬ ਜੀ ਨੇ ਦੱਸਿਆ ਵੀ ਇਹਨਾਂ ਦੀ ਹਾਲਤ ਕੀ ਸੀ। ਕਾਦੀ ਕੂੜ ਬੋਲ ਮਲ ਖਾਏ, ਜਿਹੜਾ ਕਾਜੀ ਆ ਉਹ ਝੂਠ ਬੋਲ ਕੇ ਮੰਨ ਲਓ ਕਿ ਮੈਲ ਖਾ ਰਿਹਾ ਹੈ। ਬ੍ਰਾਹਮਣ ਨਹਾਵੇ ਜੀਆਂ ਘਾਏ, ਬ੍ਰਾਹਮਣ ਬਾਹਰੋਂ ਤੇ ਨਹਾਉਂਦਾ ਧੋਂਦਾ ਇਸ਼ਨਾਨ ਕਰਦਾ, ਕਹਿੰਦਾ ਮੈਂ ਸੁੱਚਾ ਏ, ਪਰ ਇਹ ਕਰੋੜਾਂ ਕਹੇ ਜਾਂਦੇ ਜਿਹੜੇ ਸ਼ੂਦਰ ਬੰਦੇ ਆ ਉਹਨਾਂ ਤੇ ਪਾਪ ਤੇ ਜ਼ੁਲਮ ਕਰ ਕਰਕੇ ਉਹਨਾਂ ਦੀ ਖੱਲ ਉਧੇੜ ਰਿਹਾ ਏ ਤੇ ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਤੇ ਕਰਮ ਕਾਂਡਾਂ ਦੇ ਵਿੱਚ ਪਾ ਰਿਹਾ ਹੈ। ਬ੍ਰਾਹਮਣ ਨਹਾਵੇ ਜੀਆਂ ਘਾਏ, ਜੋਗੀ ਜੁਗਤ ਨਾ ਜਾਣੇ ਅੰਧ। ਜੋਗੀ ਨੇ ਜਿਹੜੇ ਉਹ ਵੀ ਜਿਹੜੀ ਜੀਵਨ ਦੀ ਜੁਗਤ ਉਹ ਅਸਲੀ ਨਹੀਂ ਜਾਣਦੇ ਤੇ ਉਹ ਵੀ ਅੰਨ੍ਹੇ ਨੇ। ਤੇ ਤੀਨੇ ਉਜਾੜੇ ਕਾ ਬੰਦ, ਇਹ ਤਿੰਨੇ ਹੀ ਮੰਨ ਲਓ ਵੀ ਉਜਾੜੇ ਦਾ ਘਰ ਬਣੇ ਹੋਏ ਨੇ। ਸੋ ਫੇ ਕਾਦੀ ਹੋਏ ਕਿ ਬਹੇ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਜੇ ਕੋ ਪੁੱਛੇ ਤਾਂ ਪੜ੍ਹ ਸੁਣਾਏ। ਮਤਲਬ ਵੀ ਕਾਜੀ ਨਿਆਂ ਵਾਲੀ ਕੁਰਸੀ ਤੇ ਬੈਠਾ ਸੀ ਪਰ ਇਹ ਨਿਆਂ ਨਹੀਂ ਸੀ ਕਰਦਾ। ਕਾਜੀ ਹੋਏ ਕਿ ਕਰੇ ਨਿਆਏ, ਫੇਰੇ ਤਸਬੀਹ ਕਰੇ ਖੁਦਾਈ, ਜੇ ਕੋਈ ਪੁੱਛੇ ਤਾਂ ਪੜ੍ਹ ਸੁਣਾਏ। ਮਤਲਬ ਜੇ ਕੋਈ ਕਹਿੰਦਾ ਸੀ ਉਹਨੂੰ ਆਇਤ ਪੜ੍ਹ ਕੇ ਸੁਣਾ ਦਿੰਦੇ ਸੀ ਵੀ ਉਹ ਕਿਸੇ ਕਿਸੇ ਨੂੰ ਸਮਝ ਨਹੀਂ ਸੀ ਆਉਂਦੀ। ਤੇ ਜਿਹੜਾ ਇਹ ਇਨਸਾਫ ਨਹੀਂ ਸੀ ਕਰਦਾ, ਇਨਸਾਫ ਦੀ ਤੱਕੜੀ ਦੇ ਵਿੱਚ ਇਹ ਮੰਨ ਲਓ ਕਿ ਉਲਟ ਫੇਰ ਕਰਦਾ ਸੀਗਾ। ਸੋ ਇਹ ਹਾਲ ਸੀਗਾ, ਧਰਮ ਲੰਗੜਾ ਹੋ ਗਿਆ ਸੀ। ਕਿਉਂਕਿ ਤੇ ਭਾਈ ਗੁਰਦਾਸ ਜੀ ਨੇ ਜਿਵੇਂ ਫਰਮਾਇਆ ਨਾ ਕਿ ਬਾਝ ਦਇਆ ਬਲਹੀਨ ਹੋਏ, ਬਾਝ ਦਇਆ ਬਲਹੀਨ ਹੋਏ ਨਿਗਰ ਚਲੇ ਰਸਾਤਲ ਟੋਆ, ਖੜਾ ਇਕੱਤੇ ਪੈਰ ਤੇ ਪਾਪਾਂ ਸੰਗ ਬਹੁ ਭਾਰਾ ਹੋਆ। ਇੱਕੋ ਪੈਰ ਤੇ ਖੜਾ ਸੀ ਕਿਉਂਕਿ ਪਾਪਾਂ ਦੇ ਨਾਲ ਬੜਾ ਭਾਰਾ ਹੋ ਗਿਆ ਸੀਗਾ। ਸਾਰੇ ਪਾਸੇ ਪਾਪ ਹੀ ਪਾਪ ਹੀ ਵਰਤਿਆ ਪਾਪ ਸਭ ਸਜਗ ਮਾਹੀ, ਥੰਮੇ ਕੋਈ ਨਾ ਸਾਧ ਬਿਨ ਸਾਧ ਨਾ ਦਿਸੇ ਜੱਗ ਵਿੱਚ ਕੋਆ, ਧੌਲ ਧਰਮ ਪੁਕਾਰੇ ਤਲੇ ਖੜੋਆ। ਹੁਣ ਕਹਿੰਦੇ ਵੀ ਇਹ ਚਾਰ ਚਰਨ ਕਿਹੜੇ ਸੀ ਧਰਮ ਦੇ? ਦਇਆ, ਧਰਮ, ਸੰਤੋਖ ਤੇ ਧੀਰਜ। ਹੁਣ ਜਦੋਂ ਦਇਆ ਤੋਂ ਜਿਹੜਾ ਧਰਮ ਪੈਦਾ ਹੁੰਦਾ, ਤੇ ਜਦੋਂ ਬੰਦੇ ਦੇ ਅੰਦਰ ਦਇਆ ਨਹੀਂ ਹੋਊਗੀ, ਸੰਤੋਖ ਨਹੀਂ ਹੋਊਗਾ, ਤੇ ਫਿਰ ਧਰਮ ਕਿੱਥੋਂ ਆਉਣਾ?
ਜਪਜੀ ਸਾਹਿਬ ਜੀ ਦੇ ਅੰਦਰ ਵੀ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨਾ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ, ਕਿ ਜਿਹੜਾ ਧਰਮ ਹੈ ਉਹ ਦਇਆ ਦਾ ਪੁੱਤਰ ਹੈ। ਜਦੋਂ ਅੰਦਰ ਦਇਆ, ਸੰਤੋਖ, ਧੀਰਜ ਆਦਿਕ ਗੁਣ ਹੋਣਗੇ ਤੇ ਫੇਰ ਹੀ ਧਰਮ ਪੈਦਾ ਹੋਊਗਾ ਨਾ, ਫੇਰ ਹੀ ਸੇਵਾ ਸਿਮਰਨ ਮੰਨ ਲਓ ਵਰਗੇ ਗੁਣ ਪੈਦਾ ਹੋਣਗੇ। ਸੋ ਸਤਜੁਗ ਮੈਂ ਚਾਰੋਂ ਚਰਨ ਤ੍ਰੇਤੇ ਤੀਨ ਰਹਾਏ, ਦੁਆਪਰ ਮੈਂ ਦੋ ਰਹਿ ਕਲ ਇੱਕ ਚਰਨ ਟਿਕਾਏ। ਐਸਾ ਧਾਰਮਿਕ ਗ੍ਰੰਥ ਦੇ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ ਸੂਰਜ ਪ੍ਰਕਾਸ਼ ਦੇ ਵਿੱਚ। ਸੋ ਮੰਨ ਲਓ ਵੀ ਨਾ ਤੇ ਸੰਤੋਖ ਆ ਤੇ ਨਾ ਹੀ ਦਇਆ ਹੈ, ਨਾ ਹੀ ਧੀਰਜ ਆ, ਤੇ ਇਹ ਜਦੋਂ ਇਹ ਮੰਨ ਲਓ ਵੀ ਗੁਣ ਨਹੀਂ ਹੋਣਗੇ ਅੰਦਰ ਤੇ ਫਿਰ ਧਰਮ ਧਰਮ ਕਿੱਥੋਂ ਪੈਦਾ ਹੋਵੇਗਾ? ਸੋ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਗੁਰਬਾਣੀ ਦੇ ਅੰਦਰ ਫਰਮਾਨ ਕੀਤਾ ਨਾ, ਕਲ ਕਾਤੀ ਰਾਜੇ ਕਸਾਈ। ਕਲਯੁਗੀ ਸੁਭਾਅ ਨਾ ਜਿਹੜਾ ਮੰਨ ਲਓ ਛੁਰੀ ਬਣਿਆ ਪਿਆ ਏ। ਕਿਵੇਂ ਕਿ ਰਾਜੇ ਕਸਾਈ ਹੋ ਗਏ ਨੇ, ਰਾਜੇ ਕਸਾਈ ਹੋ ਗਏ ਨੇ ਤੇ ਜਿਹੜਾ ਜਿਹੜਾ ਧਰਮ ਹੈ ਉਹ ਖੰਭ ਲਾ ਕੇ ਉੱਡ ਗਿਆ ਹੈ। ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉਡਰਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੈ ਨਾਹੀ ਕਹਿ ਚੜਿਆ। ਮਤਲਬ ਵੀ ਨਾਨਕ ਕੂੜ ਰਹਿਆ ਭਰਪੂਰ, ਸਾਰੇ ਪਾਸੇ ਕੂੜ ਦਾ ਹਨੇਰਾ, ਝੂਠ ਝੂਠ ਹੈ। ਕਿਧਰੇ ਕਰਮ ਕਾਂਡ ਨੇ, ਕਿਧਰੇ ਅਨਿਆਂ ਹੋ ਰਿਹਾ ਹੈ ਤੇ ਕਿਧਰੇ ਕਾਜੀ ਜਿਹੜੇ ਨੇ, ਰਾਜੇ ਨੇ, ਉਹ ਕਸਾਈ ਬਣੇ ਬੈਠੇ ਨੇ ਤੇ ਜਿਹੜੇ ਧਾਰਮਿਕ ਲੋਕ ਨੇ ਉਹ ਵੀ ਲੋਕਾਂ ਨੂੰ ਲੁੱਟ ਰਹੇ ਨੇ। ਸੋ ਜਿਹੜਾ ਮੰਨ ਲਓ ਵੀ ਸਾਰੇ ਪਾਸੇ ਮੱਸਿਆ ਦੀ ਰਾਤ ਵਾਂਗੂ ਹਨੇਰਾ ਛਾਇਆ ਹੋਇਆ, ਸਾਰੇ ਪਾਸੇ ਕੂੜ ਹੀ ਕੂੜ ਛਾਇਆ ਹੋਇਆ ਹੈ। ਸੱਚ ਦਾ ਚੰਦਰਮਾ ਕਿਤੇ ਚੜ੍ਹਿਆ ਐਸਾ ਤੇ ਦਿਸਦਾ ਹੀ ਨਹੀਂ। ਹਉ ਭਾਲ ਬਿਕੁੰਨੀ ਹੋਈ ਅੰਧੇਰੇ ਰਾਹ ਨਾ ਕੋਈ, ਵਿੱਚ ਹਉਮੈ ਕਰ ਦੁਖ ਰੋਈ, ਕਹੋ ਨਾਨਕ ਕਿਨ ਬਿਧ ਗਤ ਹੋਈ। ਕਹਿੰਦੇ ਵੀ ਇਹ ਕਿਵੇਂ ਗਤ ਹੋ ਸਕਦੀ ਫਿਰ, ਮਨੁੱਖ ਦੀ ਗਤੀ ਕਿਵੇਂ ਹੋ ਸਕਦੀ ਆ ਮਨੁੱਖ ਦੀ ਫਿਰ ਗਤੀ ਨਾ। ਫਿਰ ਜਦੋਂ ਕਹਿੰਦੇ ਵੀ ਐਸੀ ਜਦੋਂ ਧਰਮ ਦੀ ਇਹ ਹਾਲਤ ਹੋ ਗਈ ਨਾ, ਤੇ ਜਦੋਂ ਲੋਕਾਂ ਦੇ ਅੰਦਰੋਂ ਉਹ ਸਾਰੇ ਗੁਣ ਜਿਹੜੇ ਖਤਮ ਹੋ ਗਏ ਸਨ ਉਹ ਪੈਦਾ ਕੀਤੇ, ਸਤ, ਸੰਤੋਖ, ਦਇਆ, ਧੀਰਜ, ਫਿਰ ਧਰਮ ਪੈਦਾ ਹੋਇਆ। ਗੁਰੂ ਨਾਨਕ ਸਾਹਿਬ ਜੀ ਨੇ ਸਿੱਖਾਂ ਦੇ ਅੰਦਰ ਇਹ ਚਾਰੇ ਗੁਣ ਪੈਦਾ ਕੀਤੇ। ਕਿਧਰੇ ਭਾਈ ਲਾਲੋ ਵਰਗ ਜੀ ਵਰਗਿਆਂ ਦਾ ਜੀਵਨ ਦੇਖ ਲਓ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਐਸੇ ਅਣਗਿਣਤ ਸਿੱਖ ਨੇ, ਇਤਿਹਾਸ ਭਰਿਆ ਪਿਆ ਹੈ।
ਸੁਣੀ ਪੁਕਾਰ ਦਤਾਰ ਪ੍ਰਭ ਗੁਰੂ ਨਾਨਕ ਜਗ ਮਾਹਿ ਪਠਾਇਆ, ਚਰਨ ਧੋਏ ਰਹਿਰਾਸ ਕਰ ਚਰਨਾਮ੍ਰਿਤ ਸਿੱਖਾਂ ਪੀ ਲਾਇਆ। ਪਾਰ ਬ੍ਰਹਮ ਪੂਰਨ ਬ੍ਰਹਮ ਕਲਯੁਗ ਅੰਦਰ ਇੱਕ ਦਿਖਾਇਆ। ਚਾਰੇ ਪੈਰ ਧਰਮ ਦੇ, ਚਾਰੇ ਧਰਮ ਦੇ ਚਾਰੇ ਪੈਰ ਜਿਹੜੇ ਕਾਇਮ ਕੀਤੇ, ਚਾਰੇ ਪੈਰ ਧਰਮ ਦੇ, ਚਾਰ ਵਰਨ ਇੱਕ ਵਰਨ ਕਰਾਇਆ। ਜਿਹੜੇ ਚਾਰ ਵਰਨ ਨੇ ਨਾ, ਖੱਤਰ, ਬ੍ਰਾਹਮਣੀ, ਸ਼ੂਦਰ, ਵੈਸ਼, ਉਹ ਵੀ ਮਤਲਬ ਵੀ ਸਾਰੇ ਖਤਮ ਕਰਕੇ ਤੇ ਸਿਰਫ ਸਿੱਖ ਬਣਾਇਆ ਗੁਰੂ ਸਾਹਿਬ ਜੀ ਨੇ। ਤੇ ਜਿਹੜਾ ਗੁਰੂ ਦੇ ਦੱਸੇ ਰਸਤੇ ਤੇ ਚੱਲੂਗਾ, ਗੁਰਬਾਣੀ ਅਨੁਸਾਰ ਚੱਲੂਗਾ, ਉਹ ਗੁਰੂ ਦਾ ਸਿੱਖ ਆ ਤੇ ਉਹਦਾ ਕੋਈ ਜਾਤ ਪਾਤ ਸਾਰੇ ਖਤਮ ਹੋ ਜਾਂਦੇ ਨੇ ਜਿਹੜਾ ਖੰਡੇ ਬਾਟੇ ਦਾ ਅੰਮ੍ਰਿਤ ਛਕ ਲੈਂਦਾ ਹੈ। ਸੋ ਗੁਰੂ ਨਾਨਕ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ ਨਾ, ਤੇ ਸਾਡੇ ਫਿਰ ਸਿੰਘ ਨਾ ਜਿਹੜੇ ਦੂਸਰਿਆਂ ਦੇ ਵਾਸਤੇ ਜਾਨਾਂ ਬਚਾਉਂਦੇ ਰਹੇ ਨੇ। ਇੱਕ ਮਾਛੀ, ਕਰੀਮ ਬਖਸ਼ ਦੀ ਮਾਛੀ ਦੀ ਲੜਕੀ ਨੂੰ ਜਿਹੜਾ ਬਚਾਇਆ ਭਾਈ ਤਾਰੂ ਸਿੰਘ ਜੀ ਨੇ ਸਿੰਘਾਂ ਦੇ ਰਾਹੀਂ, ਤੇ ਭਾਵੇਂ ਉਹਨਾਂ ਨੂੰ ਚਰਖੜੀ ਤੇ ਚੜ੍ਹਨਾ ਪਿਆ ਤੇ ਭਾਵੇਂ ਕੇਸਾਂ ਦੀ ਖਾਤਰ ਉਹਨਾਂ ਨੂੰ ਬੰਦ-ਬੰਦ ਕਟਾਉਣੇ ਪਏ, ਪਰ ਉਹਨਾਂ ਨੇ ਸਿੱਖੀ ਨਹੀਂ ਛੱਡੀ। ਸਾ ਜਿਹੜੇ ਅਠਾਰ੍ਹਵੀਂ ਸਦੀ ਦੇ ਵਿੱਚ ਜਿਹੜੇ ਸਿੱਖ ਸਨ ਤੇ ਇਹ ਹਿੰਦੂਆਂ ਦੀਆਂ ਧੀਆਂ ਭੈਣਾਂ ਨੂੰ ਛਡਾਉਂਦੇ ਰਹੇ ਨੇ, ਬਚਾਉਂਦੇ ਰਹੇ ਨੇ। ਤੇ ਜਿਹੜੇ ਵਿਦੇਸ਼ੀ ਲੁਟੇਰਿਆਂ ਮੁਗਲਾਂ ਨੂੰ, ਪਠਾਨਾਂ ਨੂੰ ਇੱਥੋਂ ਬਾਹਰ ਕੱਢਿਆ ਤੇ ਭਜਾਇਆ, ਤੇ ਗੁਰੂ ਤੇਗ ਬਹਾਦਰ ਜੀ ਨੇ ਬਾਹੇ ਜਿਨ੍ਹਾਂ ਦੀ ਪਕੜੀਏ ਸਿਰ ਦੀਜੇ ਬਾਹੇ ਨਾ ਛੋਡੀਏ। ਦਿੱਲੀ ਚਾਂਦਨੀ ਚੌਂਕ ਦੇ ਵਿੱਚ ਉਹਨਾਂ ਨੇ ਆਪਣਾ ਸੀਸ ਦਿੱਤਾ ਏ ਤੇ ਜਿਹੜੀ ਉਹਨਾਂ ਨੇ ਧਰਮ ਦੀ ਇਹ ਲਾਜ ਰੱਖੀ, ਨਾਲੇ ਉਹਨਾਂ ਗਰੀਬਾਂ ਤੇ ਜਿਨ੍ਹਾਂ ਦੇ ਜ਼ੁਲਮ ਹੋ ਰਹੇ ਸਨ ਉਹਨਾਂ ਨੂੰ ਉਹ ਫਿਰ ਜ਼ੁਲਮਾਂ ਨੂੰ ਉਹਨਾਂ ਨੇ ਠੱਲ ਪਾਈ ਆਪਣੀ ਸ਼ਹੀਦੀ ਦੇ ਕੇ। ਸੋ ਜਿੰਨੀਆਂ ਵੀ ਸ਼ਹੀਦੀਆਂ ਕੁਰਬਾਨੀਆਂ ਨੇ, ਇਹ ਸਾਰੀਆਂ ਧਰਮ ਵਾਸਤੇ, ਦਇਆ ਵਾਸਤੇ ਹੋਈਆਂ ਨੇ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।